USIS ਨੇ ਬਰੈਂਪਟਨ ਦੀ ਰੋਸ਼ੈਲ ਤੋਂ 10 ਮਿਲੀਅਨ ਡਾਲਰ ਦੇ ਆਰਮਡ ਵਹੀਕਲ ਖਰੀਦੇ ਨੇ। ਓਨਟਾਰੀਓ ਦੀ ਡਿਫੈਂਸ ਕੰਪਨੀ ਨੂੰ ਇਸ ਵੱਡੇ ਆਰਡਰ ਨੂੰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਵੀ ਸੈਂਟਰ ਸਟੈਂਗ ਟੈਕਟੀਕਲ ਯੂਨਿਟ ਸ਼ਾਮਿਲ ਨੇ, ਜੋ ਕਿ ਬੁਲੇਟ ਅਤੇ ਬੰਬ ਧਮਾਕਿਆਂ ਤੋਂ ਬਚਾਅ ਕਰਨ ਦੀ ਸਮਰੱਥਾ ਰੱਖਦੇ ਨੇ। ਯੂਐਸ ਸਰਕਾਰੀ ਪ੍ਰੋਕਿਉਰਮੈਂਟ ਰਿਕਾਰਡ ਮੁਤਾਬਕ ਇਹ ਸੋਲ ਸੋਰਸ ਕੰਟਰੈਕਟ 26 ਨਵੰਬਰ ਨੂੰ ਪੋਸਟ ਕੀਤਾ ਗਿਆ ਅਤੇ 28 ਨਵੰਬਰ ਨੂੰ ਫਾਈਨਲ ਹੋ ਗਿਆ। ICE ਮੁਤਾਬਕ ਰੋਸ਼ਲ ਹੀ ਇੱਕ ਐਸੀ ਕੰਪਨੀ ਹੈ ਜੋ ਉਹਨਾਂ ਦੇ ਤਕਨੀਕੀ ਮਾਪਦੰਡਾਂ ਉੱਤੇ ਖਰੀ ਉਤਰਦੀ ਹੈ ਅਤੇ ਸਿਰਫ 30 ਦਿਨ ਦੇ ਵਿੱਚ ਆਰਮਡ ਵਹੀਕਲ ਨੇ ਜਿਹੜੇ ਉਹਨਾਂ ਨੂੰ ਮੁਹੱਈਆ ਕਰਵਾ ਸਕਦੀ ਹੈ। ਰੋਸ਼ਲ ਪਹਿਲਾਂ ਵੀ ਸੈਂਕੜੇ ਸੈਨੇਟਰ ਵਾਹਨਾਂ ਨੂੰ ਯੂਕਰੇਨ ਭੇਜ ਚੁੱਕੀ ਹੈ ਅਤੇ ਇੱਥੇ ਇਹ ਐਮਰਜੈਂਸੀ ਅਤੇ ਹਾਈ ਰਿਸਕ ਆਪਰੇਸ਼ਨਾਂ ਵਿੱਚ ਵਰਤੇ ਜਾਂਦੇ ਨੇ। ਕੰਪਨੀ ਦੇ ਮਾਰਕੀਟਿੰਗ ਮਟੀਰੀਅਲ ਮੁਤਾਬਕ ਇਹ ਵਾਹਨ ਬਲਾਸਟ ਪ੍ਰੋਟੈਕਟਡ ਫਲੋਰ ਤੇ ਮਜ਼ਬੂਤ ਬਣਤਰ ਵਾਲੇ ਹਨ। ਕਰਾਰ ਦੀ ਕੁੱਲ ਕੀਮਤ 7.33 ਮਿਲੀਅਨ ਅਮਰੀਕੀ ਡਾਲਰ ਹੈ, ਜੋ ਲਗਭਗ 10 ਮਿਲੀਅਨ ਕੈਨੇਡੀਅਨ ਡਾਲਰ ਬਣਦੀ ਹੈ। ਰੋਸ਼ਲ ਆਈਸ ਤੇ ਗਲੋਬਲ ਅਫੇਅਰਸ ਕੈਨੇਡਾ ਵੱਲੋਂ ਕੋਈ ਵੀ ਟਿੱਪਣੀ ਅਜੇ ਤੱਕ ਸਾਹਮਣੇ ਨਹੀਂ ਆਈ, ਲੇਕਿਨ ਇਹ ਡੀਲ ਦਿਖਾਉਂਦੀ ਹੈ ਕਿ ਯੂਐਸ ਫੈਡਰਲ ਏਜੰਸੀਆਂ ਤਣਾਅ ਦੇ ਬਾਵਜੂਦ, ਟ੍ਰੇਡ ਤਣਾਅ ਦੇ ਬਾਵਜੂਦ ਸਪੈਸ਼ਲਾਈਜ਼ਡ ਆਰਮਡ ਵਹੀਕਲ ਲਈ ਕੈਨੇਡੀਅਨ ਨਿਰਮਾਤਾਵਾਂ ਉੱਤੇ ਨਿਰਭਰ ਹਨ।